ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਲਕਾ ਧਰਮਕੋਟ ਦੇ ਕਿਸਾਨ ਸਤਲੁਜ ਦਰਿਆ ਦੀ ਮਾਰ ਹੇਠ ਆਏ ਹੜ੍ਹ ਪ੍ਰਭਾਵਿਤ ਕਿਸਾਨਾਂ ਵੱਲੋਂ ਪੁਲਿਸ ਅਤੇ ਮਾਈਨਿੰਗ ਵਿਭਾਗ ਵਿਰੁੱਧ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਪਹਿਲਾਂ ਕਿਸਾਨਾਂ ਨੇ ਮੋਗਾ ਵਿਖੇ ਨਹਿਰੀ ਵਿਭਾਗ ਦੇ ਦਫ਼ਤਰ ਅੱਗੇ ਧਰਨਾ ਲਗਾ ਕੇ ਆਪਣੇ ਵਿਰੋਧ ਦੀ ਸ਼ੁਰੂਆਤ ਕੀਤੀ ਅਤੇ ਜਦੋਂ ਕੋਈ ਸੁਣਵਾਈ ਨਹੀਂ ਹੋਈ, ਤਦੋਂ ਉਹਨਾਂ ਨੇ ਮੋਗਾ ਦਾ ਰੇਲਵੇ ਟਰੈਕ ਜਾਮ ਕਰ ਦਿੱਤਾ। ਦਰਅਸਲ ਥਾਣਾ ਧਰਮਕੋਟ ਪੁਲਿਸ ਵੱਲੋਂ ਹਾਲ ਹੀ ਵਿੱਚ ਵੱਖ-ਵੱਖ ਪਿੰਡਾਂ ਦੇ ਪੰਜ ਕਿਸਾਨਾਂ ਤੇ ਮਾਮਲੇ ਦਰਜ ਕੀਤੇ ਗਏ ਸਨ ਅਤੇ ਉਹਨਾਂ ਦੇ ਸੰਦ ਤੇ ਵਾਹਨ ਵੀ ਜ਼ਬਤ ਕਰ ਲਏ ਗਏ ਸਨ। ਪੁਲਿਸ ਦਾ ਕਹਿਣਾ ਹੈ ਕਿ ਕਿਸਾਨ ਆਪਣੇ ਖੇਤਾਂ ਵਿੱਚੋਂ ਰੇਤ ਚੁੱਕ ਰਹੇ ਸਨ, ਜਦਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਸਿਰਫ ਹੜ੍ਹਾਂ ਨਾਲ ਪ੍ਰਭਾਵਿਤ ਖੇਤਾਂ ਵਿੱਚੋਂ ਕਣਕ ਦੀ ਬਿਜਾਈ ਲਈ ਰੇਤ ਸਾਫ਼ ਕਰ ਰਹੇ ਹਨ। ਇਸ ਕਾਰਵਾਈ ਦੇ ਵਿਰੋਧ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਨੇ ਕਿਹਾ ਕਿ ਹਲਕਾ ਵਿਧਾਇਕ ਦੇ ਚੇਤੇ ਆਲੇ-ਦੁਆਲੇ ਇਲਾਕਿਆਂ ਵਿੱਚ ਨਾਜਾਇਜ਼ ਮਾਈਨਿੰਗ ਖੁੱਲ੍ਹੇਆਮ ਚੱਲ ਰਹੀ ਹੈ, ਪਰ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ, ਜਦਕਿ ਹੜ੍ਹਾਂ ਨਾਲ ਪੀੜਿਤ ਕਿਸਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਇਹ ਨਜਾਇਜ਼ ਪਰਚੇ ਪਹਿਲਾਂ ਕੀਤੇ ਹੋਏ ਮਾਈਨਿੰਗ ਦੇ। ਮਾਈਨਿੰਗ ਦੇ ਜਿਹੜੇ ਸਰਕਾਰ ਦੇ ਦਲਾਲ ਆ, ਸਰਕਾਰ ਦੇ ਜਿਹੜੇ ਟਾਊਟ ਨੇ, ਉਹ ਐਮਐਲਏ ਨੇ ਜਿਹੜੇ, ਉਹ ਵੇਚਣ ਡਏ ਨੇ ਧੜਾ ਧੜ। ਔਰ ਜਿਹੜੇ ਪੈਲੀ ਵਾਲੇ ਆ, ਉਹ ਜੇ ਆਪਦੀ ਪੈਲੀ ਦੇ ਵਿੱਚੋਂ ਜਾ ਕੇ ਰੇਤਾ ਚੁੱਕਦੇ ਆ, ਉਹਨਾਂ ਤੇ ਪਰਚੇ ਔਰ ਉਹਨਾਂ ਦੀਆਂ ਗ੍ਰਿਫਤਾਰੀਆਂ, ਉਹਨਾਂ ਦੇ ਸੰਦ ਜਿਹੜੇ ਉਹ ਲਿਜਾ ਰਹੇ ਆ ਧਰਮਕੋਟ ਥਾਣੇ ਦੇ ਵਿੱਚ। ਉਸ ਵਿਰੋਧ ਦੇ ਵਿੱਚ ਸਵੇਰ ਦੇ 11 ਵਜੇ ਦੇ ਇੱਥੇ ਨੇਚਰ ਪਾਰਕ ਦੇ ਵਿੱਚ ਆ ਕੇ ਬੈਠੇ ਹੋਏ ਆ। ਕਿਸੇ ਪ੍ਰਸ਼ਾਸਨ ਨੇ, ਕਿਸੇ ਸਿਵਲ ਪ੍ਰਸ਼ਾਸਨ ਨੇ, ਮਾਈਨਿੰਗ ਵਿਭਾਗ ਨੇ ਕੋਈ ਗੱਲਬਾਤ ਨਹੀਂ ਸੁਣੀ। ਉੱਥੋਂ ਆ ਕੇ ਅਸੀਂ ਆਪਦੀ ਆ ਰੇਲ ਨੱਪੀ ਆ।
ਲੱਗਦਾ ਨਹੀਂ ਕਿ ਵਿਧਾਇਕਾਂ ਦੇ ਜਿਹੜਾ ਚੇਤੇ ਉਹਨਾਂ ਵੱਲੋਂ
ਇੱਥੋਂ ਸਾਨੂੰ ਜ਼ਬਰਦਸਤੀ ਗ੍ਰਿਫਤਾਰ ਕਰਕੇ ਲਿਜਾ ਰਹੇ ਆ। ਇਹਨਾਂ ਪ੍ਰਸ਼ਾਸਨ ਕੰਨ ਖੋਲ੍ਹ ਕੇ ਗੱਲ ਸੁਣ ਲੈ, ਇਹ ਨਤੀਜੇ ਇਹਨਾਂ ਨੂੰ ਭੁਗਤਣੇ ਪੈਣੇ ਆ। ਇਹਨਾਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੇ ਝਾੜੂ ਵਾਲਿਆਂ ਨੂੰ ਬਿਲਕੁਲ ਨਹੀਂ ਵੜਨ ਦਿਆਂਗੇ। ਆਹ ਵੀ ਜਿਹੜੀ ਗ੍ਰਿਫਤਾਰ ਕਰਕੇ ਜਾਂਦਾ ਆ, ਆਪਦਾ ਗਾਂਹ ਤੋਂ ਵੱਡਾ ਇਕੱਠ ਕਰਕੇ ਫੇਰ ਰੇਲ ਤੇ ਆਵਾਂਗੇ।
ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਿਸਾਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਅਤੇ ਦਰਜ ਕੀਤੇ ਮਾਮਲੇ ਵੀ ਰੱਦ ਕੀਤੇ ਜਾਣ, ਨਹੀਂ ਤਾਂ ਕਿਸਾਨ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਪੁਲਿਸ ਵੱਲੋਂ ਇਸ ਦੌਰਾਨ ਵੱਡੀ ਗਿਣਤੀ ਵਿੱਚ ਫੋਰਸ ਬੁਲਾਈ ਗਈ ਅਤੇ ਰੇਲਵੇ ਟਰੈਕ ਰੋਕਣ ਆਏ ਕਿਸਾਨਾਂ ਨੂੰ ਬੱਸਾਂ ਰਾਹੀਂ ਥਾਣੇ ਲਿਜਾਇਆ ਗਿਆ। ਮੋਗਾ ਦੇ ਰੇਲਵੇ ਟਰੈਕ ਤੇ ਕੁਝ ਸਮੇਂ ਤੱਕ ਟ੍ਰੇਨ ਦੀ ਆਵਾਜਾਈ ਪ੍ਰਭਾਵਿਤ ਰਹੀ। ਮੋਗਾ ਤੋਂ ਵਕੀਲ ਮਹਿਰੋਂ ਦੀ ਰਿਪੋਰਟ, Punjabi Jagran.